ਪੁੱਤ ਤੂੰ ਖਵਾਇਆ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਅੰਦਰੋਂ ਇੱਕ ਐਨਰਜੀ, ਰੱਬ ਪੋਜ਼ਿਟਿਵ ਆਤਮਿਕ ਬਲ ਦਿੰਦਾ, ਫਿਰ ਸਭ ਕੁਝ ਹੁੰਦਾ। ਉੱਦਾਂ ਥੋੜ੍ਹਾ, ਉੱਦਾਂ ਤੇ ਅਸੀਂ ਕੰਬੀ ਜਾਵਾਂਗੇ। ਠੀਕ ਹੈ ਜੀ, ਵੱਡੇ ਬੰਦੇ ਨੂੰ ਦੇਖ ਕੇ ਕੰਬ ਜਾਵਾਂਗੇ, ਸੱਚ ਬੋਲਿਆ ਹੀ ਨਹੀਂ ਜਾਏਗਾ। ਨਹੀਂ, ਨਹੀਂ, ਉਹ ਨਹੀਂ ਬੋਲਦੇ। ਜਦੋਂ ਸਾਹਿਬਜ਼ਾਦਿਆਂ ਨੇ ਨਿੱਕੀ ਨਿੱਕੀ ਜਿਹੀ ਬਾਰੀ ਰੱਖੀ ਸੀ ਤੇ ਵੀ ਇਹ ਏਦਾਂ ਝੁਕ ਕੇ ਅੰਦਰ ਆਣਗੇ ਦੋਨੇ ਭਾਈ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਝੁਕ ਕੇ ਆਣਗੇ, ਅੰਦਰ ਸ਼ਬਦ ਦੀ ਤਾਕਤ ਆ ਜਾਂਦੀ ਹੈ। ਦੋਵਾਂ ਭਾਈਆਂ ਨੇ ਦੇਖਿਆ ਵੀ ਇਹ ਤੇ ਪਹਿਲਾਂ ਸਾਨੂੰ ਝੁਕਾਉਣਾ ਚਾਹੁੰਦੇ ਨੇ। ਉਹਨਾਂ ਨੇ ਆਪਣੇ ਮੁਬਾਰਕ ਚਰਨ ਤਿੱਲੇ ਵਾਲੀਆਂ ਸੋਹਣੀਆਂ ਜੁੱਤੀਆਂ ਜੋੜਾ, ਉਹ ਪਹਿਲਾਂ ਕਦਮ ਰੱਖੇ। ਆਹ ਤੇਰੀ ਨੋਕ ਤੇ ਨੇ ਤੇਰੇ ਤਖਤ। ਵਜੀਦ ਖਾਂ, ਜਦੋਂ ਸਾਰੀ ਮਹਿਫਲ ਬੈਠੀ ਸੀ, ਉੱਥੇ ਸਾਰੇ ਬੈਠੇ ਸੀ ਝੂਠੇ, ਝੂਠਾ ਆਨੰਦ ਵਰਗੇ। ਉਹਨਾਂ ਨੇ ਜਦੋਂ, ਕਿਉਂਕਿ ਸਾਰਿਆਂ ਦੀ ਅੱਖ ਸੀ ਉਹ ਛੋਟੇ ਜਿਹੇ ਗੇਟ ਤੇ, ਉਹ ਬੜੇ ਰਾਜਨੀਤਿਕ ਬੰਦੇ, ਚਲੋ ਖੈਰ, ਉਹ ਮੈਂ ਗੱਲ ਨਹੀਂ ਕਰਨੀ, ਹੋਰ ਪਾਸੇ ਨਾ ਚੱਲ ਜੇ। ਐਦਾਂ ਦੇ ਦਿਮਾਗੀ ਹੁੰਦੇ ਨੇ ਵੀ ਇਹਨਾਂ ਨੂੰ ਝੁਕਾਉਣਾ ਹੈ, ਨੀਵੇਂ ਕਰਨਾ ਹੈ। ਤੇ ਉਹ ਰੱਬ ਦੇ ਪਿਆਰੇ ਪਹਿਲਾਂ ਆਪਣੇ ਮੁਬਾਰਕ ਚਰਨ ਅੰਦਰ ਪਾਏ, ਸਾਰਿਆਂ ਨੇ ਦਰਸ਼ਨ ਕੀਤੇ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਚਰਨਾਂ ਦੇ। ਤੇ ਫਿਰ ਉਹਨਾਂ ਨੇ ਥੱਲੇ ਇਸ ਤਰ੍ਹਾਂ ਆ ਕੇ ਜਦੋਂ ਸਾਹਮਣੇ ਦਰਸ਼ਨ ਹੋਏ ਤੇ ਅੰਦਰ ਵੜਦੇ ਹੀ ਕਹਿੰਦੇ, "ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਇਹ ਹੈ ਰੰਗ, ਇਹਨੂੰ ਕਹਿੰਦੇ, ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਐ ਤੇ ਸੁੱਚਾ ਨੰਦ ਦੌੜਾ ਆਇਆ, ਕਹਿੰਦਾ, ਓਏ, ਆਹ ਕੀ ਕਰਦੇ ਹੋ? ਐਦਾਂ ਕਰੋ, ਸਲਾਮ ਕਰੋ। ਐਦਾਂ ਨਹੀਂ ਕਰੀਦਾ, ਕਚਹਿਰੀ ਹੈ। ਕਹਿੰਦੇ, ਕਚਹਿਰੀ ਹੈ ਤੇ ਫਿਰ ਕੀ ਹੈ? ਸਾਡੇ ਪਿਓ ਨੇ ਸਾਨੂੰ ਸਿਖਾਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਕਹਿੰਦੇ ਨੇ ਸੂਰਮੇ। ਉਹ ਨਹੀਂ ਡਰਦੇ, ਚਾਹੇ ਜਿਹੜਾ ਮਰਜ਼ੀ ਹੈ ਸਾਹਮਣੇ ਬੈਠਾ, ਪ੍ਰਧਾਨ ਮੰਤਰੀ ਕਿਉਂ ਨਾ ਹੋਵੇ, ਉਹਨੂੰ ਨਹੀਂ ਕੋਈ, ਕਿਉਂਕਿ ਉਹ ਤੇ ਮਰ ਚੁੱਕੇ ਹੁੰਦੇ ਨੇ। ਧਿਆਨ ਦੇਣਾ, ਜਿਹੜਾ ਸੱਚ ਦੇ ਰਾਹ ਤੇ ਚੱਲਦਾ, ਪਹਿਲਾਂ ਉਹਨੂੰ ਮਰਨਾ ਪੈਂਦਾ। ਉਹ ਜੇ ਉਹ ਪਹਿਲਾਂ ਮਰਨਾ ਕਬੂਲ ਨਹੀਂ ਕਰਦਾ, ਸੱਚ ਦੇ ਰਾਹ ਤੇ ਤੁਰ ਹੀ ਨਹੀਂ ਸਕਦਾ ਕਦੀ। ਮੈਂ ਪਹਿਲਾਂ ਬੇਨਤੀ ਕੀਤੀ ਹੈ ਨਾ, ਉਹਨਾਂ ਨੂੰ ਪਹਿਲਾਂ ਮਰਨਾ ਸਿਖਾਇਆ ਜਾਂਦਾ ਜਿਨ੍ਹਾਂ ਨੇ ਦੇਸ਼ ਕੌਮ ਦੇ ਲਈ ਜਾਨ ਵਾਰਨੀ। ਉਹ ਪਹਿਲਾਂ ਮਰੇ ਹੁੰਦੇ ਨੇ, ਫਿਰ ਉਹ ਸੱਚ ਦੇ ਰਾਹ ਤੇ ਤੁਰਦੇ ਨੇ ਤੇ ਸੱਚ ਬੋਲਦੇ ਨੇ, ਫਿਰ ਉਹਨਾਂ ਨੂੰ ਕੋਈ ਬੇਪਰਵਾਹੀ ਹੁੰਦੀ ਹੈ, ਫਿਰ ਪਰਵਾਹ ਕੋਈ ਨਹੀਂ।